ਸਮੇਂ ਵਿੱਚ ਕਰਨੀ ਆਪਾਂ ਨੇ।
ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪੰਥ ਸਦਾ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਸਦਾ ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਅਸੀਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜਾਂ ਦੇ ਵਾਰਸ ਹੈ, ਜੋ ਯੂਨੀਵਰਸਿਟੀ ਦੇ ਵਿੱਚ ਉਹ ਅਬ ਦਿੱਲੀ ਦੇ ਆਕਾ ਜਿਹੜੇ ਉੱਥੇ ਬੈਠੇ ਨੇ, ਸਰਕਾਰਾਂ ਜਿਹੜੀਆਂ ਚਲਾ ਰਹੇ ਨੇ, ਸਾਡੇ ਉੱਤੇ ਜ਼ਬਰਦਸਤੀ ਆਪਣੀ ਖਾਕੀ ਨਿੱਕਰ ਜਿਹੜੀ ਲਹਿਰਾਉਣਾ ਚਾਹੁੰਦੇ ਨੇ, ਉਹ ਸੁਣ ਲੈਣ, ਲੱਲੀ ਸੱਲੀ ਖਹਿਣ ਨਹੀਂ ਦੇਣੀ, ਖਾਕੀ ਨਿੱਕਰ ਇੱਥੇ ਰਹਿਣ ਨਹੀਂ ਦੇਣੀ। ਜਿੰਨਾ ਚਿਰ ਇਹ ਪ੍ਰੋਟੈਸਟ ਚੱਲੂਗਾ, ਅਸੀਂ ਇਹਨਾਂ ਨੌਜਵਾਨਾਂ ਦੇ ਨਾਲ ਹੈ। ਇਹ ਸਾਡੇ ਬੱਚੇ ਨੇ, ਅਸੀਂ ਮਰਦੇ ਦਮ ਤੱਕ ਲੜਦੇ ਰਹਾਂਗੇ। ਜਿੱਤ ਉਹਨਾਂ ਦੀ ਹੁੰਦੀ ਆ ਜਿਹੜੇ ਸੰਘਰਸ਼ ਕਰਦੇ ਨੇ, ਜਿਹੜੇ ਲੜਦੇ ਨੇ। ਪੰਜਾਬ ਯੂਨੀਵਰਸਿਟੀ ਪੰਜਾਬ ਦੀ ਆ, ਸਾਡੀ ਹੈ, ਇਹ ਚੰਡੀਗੜ੍ਹ ਵੀ ਸਾਡਾ ਹੈ। ਤੇ ਦਿੱਲੀ ਦੇ ਹੁਕਮਰਾਨਾਂ, ਕੰਨ ਖੋਲ ਕੇ ਸੁਣ ਲਓ, ਤੁਹਾਡੇ ਨਾਕੇ ਸਾਨੂੰ ਨਹੀਂ ਰੋਕ ਸਕਦੇ। ਇਹ ਪੰਜਾਬ ਦੇ ਅਣਖ ਦੀ ਗੱਲ, ਹੋਂਦ ਦੀ ਗੱਲ ਜਦੋਂ ਆ ਗਈ, ਹੁਣ ਸਾਡੀ ਅਣਖ ਤੇ ਹੋਂਦ ਦੀ ਗੱਲ ਹੈ ਤੇ ਅਸੀਂ ਇਹ ਲੜਾਈ ਜਿੱਤ ਕੇ ਰਹਾਂਗੇ। ਜਿਹੜੇ ਤੁਸੀਂ ਤੁਹਾਡੇ ਗੋਡੇ ਤੁਹਾਨੂੰ ਟੇਕਣੇ ਪੈਣਗੇ, ਜਿਵੇਂ ਤੁਸੀਂ ਪਹਿਲਾਂ ਟੇਕੇ ਸੀਗੇ। ਝੂਲਦੇ ਨਿਸ਼ਾਨ ਰਹਿਣ, ਪੰਥ ਰਾਜ ਕਰੇਗਾ, ਖਾਲਸਾ, ਰਾਜ ਕਰੇਗਾ। ਇਹ ਖਾਲਸਾ ਪੰਥ ਹਮੇਸ਼ਾ ਰਾਜ ਕਰੇਗਾ। ਇਹ ਸਾਡੀ ਧਰਤੀ ਹੈ, ਚੰਡੀਗੜ੍ਹ ਸਾਡਾ ਹੈ, ਪੰਜਾਬ ਸਾਡਾ ਹੈ, ਤੇ ਤੁਸੀਂ ਇੱਥੇ ਸਾਡੇ ਉੱਤੇ ਆਵਰ ਤੇ ਜ਼ਬਰਦਸਤੀ ਤੁਹਾਡੇ ਕਾਨੂੰਨ ਅਸੀਂ ਨਹੀਂ ਲਾਗੂ ਹੋਣ ਦੇਣੇ। ਅਸੀਂ ਇਹਨਾਂ ਨੌਜਵਾਨਾਂ ਨਾਲ, ਭਾਈ ਅਸਮੀਤ ਸਿੰਘ ਖੜੇ ਨੇ, ਇਹਨਾਂ ਦੇ ਸਾਥੀ ਖੜੇ ਨੇ, ਮੈਂ ਨਾਂ ਨਹੀਂ ਜਾਣਦਾ, ਇਹ ਸਾਡੇ ਬੱਚੇ ਨੇ। ਜਦ ਤੱਕ ਇਹਨਾਂ ਦਾ ਸੰਘਰਸ਼ ਚੱਲੂਗਾ ਚੱਲੂਗਾ ਜਦ ਤੱਕ ਅਸੀਂ ਜਿੱਤਦੇ ਨਹੀਂ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਾਲਸਾ ਪੰਥ ਖੜਾ ਹੈ। ਮਜ਼ਲੂਮਾਂ ਗਰੀਬਾਂ ਦੀ ਖਾਤਰ ਅਸੀਂ ਲੜਦੇ ਹਾਂ। ਜਿੱਥੇ ਹੱਕ ਸੱਚ ਦੀ ਲੜਾਈ ਹੋਵੇ, ਉੱਥੇ ਜਾ ਕੇ ਖੜਦੇ ਹਾਂ ਤੇ ਖੜੇ ਰਹਾਂਗੇ। ਸਰਕਾਰ ਅੱਜ ਸੁਣ ਲਵੇ, ਕੱਲ ਸੁਣ ਲਵੇ, ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜਿੰਨਾ ਚਿਰ ਸਾਡੇ ਮਸਲੇ ਨਹੀਂ ਹੱਲ ਹੁੰਦੇ, ਅਸੀਂ ਇਸੇ ਤਰ੍ਹਾਂ ਹਿੱਕ ਡਾ ਕੇ ਇਹ ਨੌਜਵਾਨਾਂ ਨਾਲ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰੇ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਰੀ ਸਾਧ ਸੰਗਤ ਕੰਨ।